ਵ੍ਰੋਧੀ ਹੈਗਾ ਸੀ ਕੋਈ ਥੋੜਾ ਜਿਹਾ ਵਿਜ਼ਨ ਆਪਾਂ ਰੱਖ ਕੇ ਚੱਲ ਜੀਏ ਥੋੜੇ ਤਜਰਬੇ ਦੀ ਲੋੜ ਹੈ ਛੋੜੇ ਤਜਰਬੇ ਦੀ ਲੋੜ ਆ ਤੁਹਾਡੇ ਕੋਲ ਤਜਰਬਾ ਹੈ ਉਹ ਅਲੱਗ-ਅਲੱਗ ਤਜਰਬਾ ਥੋੜਾ ਜਿਹਾ ਇਧਰਲੇ ਪਾਸੇ ਜ਼ਿਆਦਾ ਪਰ ਸਾਰੇ ਸੰਜੇ ਉਗਲੇ ਕੁਝ ਨਹੀਂ ਹੁੰਦੀਆਂ ਚੰਗੇ ਬੰਦੇ ਵੀ ਹੈਗੇ ਕੋਈ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ ਬੰਦੇ ਇੱਕ ਅੱਦੇ ਆ ਜਾਂਦੇ ਆ ਚਲੇ ਜਾਂਦੇ ਆ ਕੋਈ ਗੱਲ ਨਹੀਂ ਹੁਣ ਤੁਸੀਂ ਪਹਿਲਾਂ ਇੱਕ ਇੱਕ رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉਠਿਆ ਬੜੀ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ। ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤੀ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ਼ ਨਹੀਂ। ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ। ਜੋਂ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਇ ਨਹੀਂ ਹੋ। ਉਹ ਕਿਹਦੇ ਕੱਢੋ ਇਹਨਾਂ ਨੂੰ? ਯਾਰ ਆਪਣੇ ਬੰਦੇ ਕਿੰਨੇ ਨੇ ਉੱਥੇ? ਕਲਕੱਤੇ, ਛੱਤੀਸਗੜ੍ਹ, ਮਹਾਰਾਸ਼ਟਰ ਰ ਆਮ ਦਾ ਬੜਾ ਬੜਾ ਟੱਕਾਂ ਦੇ ਬਿਜ਼ਨਸ ਨੇ। ਵੱਡੇ ਵੱਡੇ ਬਿਜ਼ਨਸ ਦੇ ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਉਹਨਾਂ ਦਾ ਕੀ ਕਰਾਂਗੇ ਫਿਰ ਉਹਨਾਂ ਟੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ ਹਾਂ ਕੋਈ ਲਾਅਨ ਆਰਡਰ ਜਾਂ ਕਾਨੂੰਨੀਅਤ ਚ ਲੈਿੰਦਾ ਬਿਲਕੁਲ ਨਹੀਂ ਬਖਸ਼ਾਂਗੇ ਅਜ਼ਿੰਦ ਦੇ ਘਰ ਕਿੱਥੋਂ ਦੇ ਸਿਸਕਰ ਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਕੱਢੋ ਥੋੜਾ ਪ੍ਰਧਾਨ ਜਾ ਕੇ ਵਿਹਾਰ ਚ ਵੋਟਾਂ ਨੇ ਕਹਿੰਦਾ ਸਾਡਾ ਇਹਨਾਂ ਮਨ ਅਨਸਰ ਨਹੀਂ ਤੁਸੀਂ ਇੱਕ ਰਾਏ ਤਾਂ ਬਣਾ ਲਓ ਉਹਨਾਂ ਨੂੰ ਭੇਜੋ ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ ਆਪ ਜੀ ਨਹੀਂ ਲਾਊਗਾ ਮੈਨੂੰ ਲੱਗਦਾ ਹੈ ਕਿ ਉਹ ਵੜ ਕੇ ਸੁਧ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ ਚ ਬਹਿ ਕੇ ਕਰ ਦੋ ਮੈਂ ਕਹਿੰਨਾ ਮੈਂ ਜੋ ਵੀ ਗਲਤ ਕਰੂਗਾ ਅਸੀਂ ਲੌਨ ਆਰਡਰ ਚ ਹ ਅ ਜਿੰਮੇਦਾਰ ਲੌਨ ਆਰਡਰ ਦੇ ਵਿੱਚ ਜਿਹੜਾ ਕੋਈ ਸ਼ੂਟਰ ਹਰਿਆਣਾ ਤੋਂ ਹੀ ਫੜ ਕੇ ਲਿਆਉਣਾ ਸੀ ਮੱਧ ਪ੍ਰਦੇਸ਼ ਤੋਂ ਫੜ ਕੇ ਲਿਆਉਣਾ ਕੋਈ ਅਸੀਂ ਹੁਣ ਅਰਮੀਨੀਆ ਥੜੇ ਬੰਦੇ ਯੂਏਆਈ ਤੋਂ ਬੰਦੇ ਫੜ ਕੇ ਲੈ ਕੇ ਆਏ ਆ ਰੈੱਡ ਕਾਰਨਰ ਨੋਟਿਸ ਜਾਰੀ ਕਰਕੇ ਪੰਜਾਬ ਨੂੰ ਬਰਦਾਨ ਹੈਗਾ ਪੰਜਾਬ ਦੁਆਰੇ ਉੱਠ ਖੜੂਗਾ ਬਸ਼ਰਤੇ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਆਪਣੇ ਉਹ ਨਾ ਵਿਚਪੜਿਕਾ ਲਾਉਣ ਪੰਜਾਬ ਹਮੇਸ਼ਾ ਚਾਹੇ ਮਹਾਰਾਜਾ ਰਜੀਤ ਸਿੰਘ ਵੀ ਤਾਂ ਦੇਖ ਲਓ ਜਦੋਂ ਵੀ ਪੰਜਾਬ ਹਾਰਿਆ ਆਪਣੇ ਬੰਦਿਆਂ ਦੀ ਵਜ੍ਹਾ ਕਰਕੇ ਹਾਰਿਆ ਵਿੱਚੋਂ ਜਿਹੜੇ ਗਦਾਰ ਨਿਕਲਦੇ ਆ ਵਿੱਚੋਂ ਜਿਹੜਾ ਕਿੱਟਾ ਖੂਨ ਨਿਕਲਦਾ ਉਹਨਾਂ ਕਰਕੇ ਹਾਰਿਆ ਅੰਗਰੇਜ਼ਾਂ ਨੇ ਇਹੀ ਕੀਤਾ ਸੀਗਾ ਮਹਾਰਾਜਾ ਦਲੀਪ ਸਿੰਘ ਮਹਾਰਾਣੀ ਜਿੰਦਾ ਕਿੱਧਰ ਲੈ ਗਏ ਉਹ ਆਪਣੇ ਆਂ ਨਹੀਂ ਚੁਗਲੀਆਂ ਕਰਕੇ ਉਹਨਾਂ ਨੂੰ ਪਹਿਲਾਂ ਯੂਪੀ ਭੇਜਤਾ ਮੁੜ ਕੇ ਉਧਰ ਲੈ ਗਏ ਚਲੋ ਜੀ ਖਤਮ ਅਗਲੀ ਪੀੜੀ ਖਤਮ ਇਸ ਕਰਕੇ ਹਿਸਟਰੀ ਤੋਂ ਸਿੱਖਿਆ ਲੈ ਲਈਏ ਪੰਜਾਬ ਤੇ ਸੰਕਟ ਆਇਆ ਕੋਈ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪੰਜਾਬੀ ਐਸੇ ਜਜ਼ਬੇ ਵਾਲੇ ਬੰਦੇ ਆ ਐਸੀ ਕੌਮ ਹੈ ਕਿ ਜਦੋਂ ਇਕੱਠੇ ਹੋ ਜਾਣ ਜਿਹੜੇ ਵੱਡੇ ਤੋਂ ਵੱਡਾ ਜਿਹੜਾ ਸੰਕਟ ਆ ਉਹ ਵੀ ਛੋਟਾ ਲੱਗਣ ਲੱਗ ਜਾਂਦਾ ਹੈ ਕੁਦਰਤੀ ਆਫਤਾਂ ਪੰਜਾਬੀਆਂ ਪੰਜਾਬੀਆਂ ਦੇ ਏਕੇ ਮੂਰੇ ਗੋਡੇ ਟੇਕ ਦਿੰਦੀਆਂ ਨੇ ਅੱਜ ਤੋਂ ਨਹੀਂ ਪਹੁੰਚ ਰ ਪਹਿਲਾਂ ਤੋਂ ਐ ਸਾਰਾ ਘੜੀ ਚ ਕਿੰਨੇ ਸੀ 21 ਸੀ ਦੇਖ ਲਓ ਅੱਜ ਉਹ ਵੀਰੇਜ ਕਹਿੰਦੇ ਜਾਂ ਲੜਾਈ ਇਹ ਹੋਈ ਹੈ 21 ਜਾਨੇ ਨੇ ਉੱਥੇ ਜਿੱਥੇ ਆਪਣੇ Rajasthan ਵਾਲੇ ਬਾਰਡਰ ਤੇ ਜਿੱਦੇ ਟੈਂਕ ਖੜਾ ਜੀ ਉੱਥੇ ਲੋਂਗੇ ਵਾਲਾ ਪੁਲਦੀਪ ਚਾਨਦਪੁਰੀ ਕਿੰਨੇ ਜਾਨੇ ਸੀ ਮਿਲਟਰੀ ਹਵਾਈ ਫੋਜ ਆਉਣ ਤੱਕ ਡੇਢ ਦਿਨ ਕੱਟਣਾ ਸੀ ਕਰਾਤ ਸੀ ਅੱਧਾ ਦਿਨ ਸੀ ਕੱਟ ਗਏ ਉਹ ਕਹਿੰਦੇ ਆਓ ਉਹ ਕਹਿੰਦੇ ਪਾਚ ਸਕਦੇ ਤੁਸੀਂ ਕਹਿੰਦੇ ਨਹੀਂ ਅਸੀਂ ਨਹੀਂ ਜਾਂਦੇ ਇੱਥੇ ਖੜਾਂਗੇ ਉੱਥੇ ਟੈਂਕ ਖੜਾ ਹੈ ਉਹਨਾਂ ਦਾ ਸਫਾ ਲੈ ਕੇ ਨਾਲ ਇੱਕ ਲੜਾਉਂਦੇ ਰਿਹਾ ਸਾਡੇ ਗੁਰੂ ਜੀ ਚਿੜੀਆਂ ਤੋਂ ਬਾਜ ਤਲਾਉਂਦੇ ਰਿਹਾ ਸਾਡੇ ਗੁਰੂ ਜੀ ਸਵੈਸ ਕਰਕੇ ਕਿਸੇ ਤੇ ਆਪਦਿਆਂ ਤੇ ਸ਼ੱਕ ਨਾ ਕਰੋ ਕਿ ਪਤਾ ਨਹੀਂ ਪੈਸੇ ਨਾ ਦਿਓ ਇਹਨਾਂ ਨੂੰ ਉਹ ਤਾਂ ਐ ਕਰ ਦੇਣਗੇ ਅਸੀਂ ਐ ਵਾਲੇ ਹੈ ਨਹੀਂ ਜਨਾਬ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਇਆ ਵੈਨਕੂਵਰ ਟ੍ਰਾਂਟੋ ਵੈਨ ਅੱਜ ਵੀ ਕਹਿੰਦੇ ਨੇ ਕੈਲਗਰੀ ਐਡਮਿੰਟਨ ਵਾਲੇ ਮੈਲਬਨ ਵਾਲੇ ਸਿਡਨੀ ਵਾਲੇ ਉਹ ਕਹਿੰਦੇ ਯਾਰ ਤੇਰੇ ਸ਼ੋਅ ਨੂੰ ਮਿਸ ਕਰਦੇ ਆ ਕਿ ਜਿੰਨੇ ਮਰਜੀ ਪੈਸੇ ਲੈ ਲਈ ਮੈਂ ਕਹਿੰਦਾ ਹੁਣ ਪੈਸੇ ਜੋ ਰੱਬ ਨੇ ਡਿਊਟੀ ਉਲਾਤੀ ਹੁਣ ਪੈਸੇ ਆਣਾ ਨਹੀਂ ਹੁਣ ਹੁਣ ਅਗਲਾ ਕਿਨਾਰਾ ਹੀ ਦਿਖਦਾ ਹੁਣ ਪਿਛਲਾ ਨਹੀਂ ਦੇਖਣਾ ਸੋ ਪੈਸਾ ਪੂਸਾ ਸਭ ਇੱਥੇ ਰਹਿ ਜਾਂਦਾ ਜਨਾਬ ਇੱਥੇ بڑے بڑے ਤਨਾੜ ਆਏ ਆ ਬਾਅਦ ਚ ਉਹਨਾਂ ਦੇ ਚਾਚੇ ਤਾਏ ਜੁਆਈ ਪਤਾ ਨਹੀਂ ਕੌਣ-ਕੌਣ ਖਾਂਦਾ ਪੈਸੀ ਉਹਨਾਂ ਦੇ ਫਿਰ ਕੋਈ ਨਾਲ ਥੋੜੀ ਲੈ ਕੇ ਜਾਂਦਾ